ਅਸੀਂ ਸਰਪੰਚ ਬਣਾ ਦਿਆਂਗੇ, ਦੌੜਾ ਵੀ ਲਵਾਵਾਂਗੇ ਇੱਥੇ। ਮੈਂ ਕਹਿੰਦਾ ਕਿ ਭੁਲੇਖੇ ਕੱਢ ਦਿਓ, ਸਰਪੰਚੀਆਂ ਦਾ ਫੈਸਲਾ ਲੋਕਤੰਤਰ 'ਚ ਲੋਕ ਕਰਦੇ ਆ, ਏਸੀ 'ਚ ਕਮਰੇ 'ਚ ਬਹਿ ਕੇ ਧਾਲੀਵਾਲ ਸਾਹਿਬ ਇਹ ਫੈਸਲੇ ਨਹੀਂ ਹੋਣੇ। ਔਰ ਮੈਂ ਹਾਂ ਇਹ ਜ਼ਰੂਰ ਹੈ, ਜੇ ਕਿਤੇ ਮਜੀਠੇ ਪੰਗਾ ਲੈ ਲਿਆ ਤੇ ਟਮਾਟਰ ਨੂੰ ਟਮਾਟਰ ਕਹਿਣ ਸਿਖਾ ਦਿਆਂਗੇ, ਇਹ ਜਿਹੇ ਹਾਲਾਤ ਬਣਾ ਦਿਆਂਗੇ, ਕੱਢ ਦਿਆਂਗੇ ਭੁਲੇਖੇ। ਮੇਰੇ ਵੀਰੋ, ਮੈਂ ਅਗਲੀ ਗੱਲ ਕਰਾਂ, ਵੈਸੇ ਮੈਨੂੰ ਤਾਂ ਨਹੀਂ ਸਮਝ ਆਉਂਦੀ ਮੇਰੀ ਵਾਰੀ ਕਿਵੇਂ ਆਉਣੀ ਆ। ਭੈਣ ਜੀ, ਪਹਿਲਾਂ ਮੈਂ ਤੁਹਾਡੇ ਪਰਿਵਾਰ ਨਾਲ ਲੜੀ ਗਿਆ ਐਮਐਲਏ ਬਣਨ ਖਾਤਰ, ਹੁਣ ਆ ਮੇਰੀ ਧਰਮ ਪਤਨੀ ਮੇਰੀ ਕੁਰਸੀ ਖੋਹ ਕੇ ਬਹਿ ਗਈ ਆ। ਹੁਣ ਪਤਾ ਨਹੀਂ ਹੁਣ ਇਹਦੇ ਨਾਲ ਕਿੰਨਾ ਚਿਰ, ਮੇਰੀ ਵਾਰੀ ਤਾਂ ਆਉਣੀ ਨਹੀਂ ਲੱਗਦਾ, ਇਹ ਪੱਕੇ ਕਬਜ਼ੇ ਹੋ ਗਏ ਆ। ਮਗਰ ਚਲੋ ਸਾਡੇ ਵਰਗੇ ਸਿੰਘਾਂ ਦਾ ਕੰਮ ਹੈ, ਕੰਮ ਜੂਝਣਾ, ਲੜਾਈ ਲੜਨੀ, ਫੈਸਲਾ ਗੁਰੂ ਦੀ ਸੰਗਤ ਨੇ ਕਰਨਾ। ਇਹ ਜਿਹਨੂੰ ਬਣਾ ਦੇਣ ਅਸੀਂ ਤਾਂ ਉਹਦਾ ਸਤਿਕਾਰ ਕਰਦੇ ਹਾਂ। ਲੋਕਤੰਤਰ ਇਹ ਆ, ਮੈਨੂੰ ਪਤਾ ਇਹ ਮੈਂ ਇਹਦੇ ਨਾਲ ਤਾਂ ਅੰਦਰ ਖਾਤੇ ਤਾਂ ਲੜਾਈ ਲੜ ਸਕਦਾ, ਸਟੇਜ ਤੇ ਤਾਂ ਇਹੀ ਮੌਕਾ ਮਿਲਦਾ, ਇੱਥੇ ਕਹਿਣ ਜੋਗੀ ਕੁਛ ਨਹੀਂ ਮੈਨੂੰ। ਇਸੇ ਬਹਾਨੇ ਮੈਂ ਵੀ ਜਦੋਂ ਮੌਕਾ ਮਿਲਦਾ ਨਾਲ ਹੀ ਕਿੱਲੀ ਨੱਪ ਦਿੰਦਾ, ਕਿਉਂਕਿ ਅੰਦਰ ਜਾ ਕੇ ਤਾਂ ਫਿਰ ਮਾਫੀ ਮੰਗਾਂਗੇ ਕਿ ਕੋਈ ਨਾ ਗਲਤੀ ਹੋ ਗਈ, ਵੱਧ ਘੱਟ ਬੋਲਿਆ ਗਿਆ, ਤੂੰ ਨਾ ਬਾਹਲਾ ਦਿਲ ਨੂੰ ਲਾਈਂ, ਗੁੱਸਾ ਨਾ ਕਰ ਜੀ। ਇਹ ਜ਼ਮਾਨਾ ਹੀ ਇਹੋ ਜਿਹਾ ਜੀ। ਇੱਕ ਜ਼ਮਾਨਾ ਹੁੰਦਾ ਸੀ ਜਦੋਂ ਪਤੀ ਪਰਮੇਸ਼ਰ ਹੁੰਦਾ ਸੀ, ਹੁਣ ਤਾਂ ਜਿਹੜਾ ਸੱਤ ਬਚਨ ਕਰਕੇ ਰਵੇ ਜ਼ਮਾਨਾ ਉਹਦਾ ਹੀ ਹੈ। ਇਸ ਲਈ ਬੜੇ ਧਿਆਨ ਨਾਲ ਚੱਲਣਾ ਪੈਂਦਾ, ਹਰ ਗੱਲ ਦਾ ਧਿਆਨ ਰੱਖਣਾ ਪੈਂਦਾ। ਚਲੋ ਮੈਂ ਇਹ ਗੱਲ ਛੱਡਾਂ, ਆ ਵੇਖੋ ਪੱਤਰਕਾਰ ਕਿੰਨੇ ਖੁਸ਼ ਹੋਣਦੇ, ਹਾਲ ਭਾਵੇਂ ਇਹਨਾਂ ਦਾ ਮੇਰੇ ਵਰਗਾ ਹੀ ਹੋਵੇ, ਆ ਦਲਜਿੰਦਰ ਆ ਦਲਜਿੰਦਰ ਦਾ ਤੇ ਉਹਦੇ ਨਾਲ ਦੇ ਸਾਥੀ ਦਾ ਹਾਲ ਤੁਹਾਡਾ ਮੇਰੇ ਤੋਂ ਵੀ ਭਾਵੇਂ ਭੈੜਾ ਹੋਵੇ, ਮਾਰ ਮਾਰ ਤਾੜੀਆਂ ਇਸ ਤਰ੍ਹਾਂ ਤੁਸੀਂ ਸਵਾਦ ਲੈਣ ਦੀ ਰਹੇ ਹੋ ਸਾਰਾ ਦਿਨ। ਮਗਰ ਜਿੱਦਣ ਪਤਾ ਤਾਂ ਸਭ ਨੂੰ ਹੀ ਹੈ ਕਿਹਦਾ ਕਿਹਦਾ ਕੀ ਹਾਲ ਹੈ। ਚਲੋ ਰੱਬ ਸੁੱਖ ਹੀ ਬਖਸ਼ੇ। ਇਹ ਜਿਹੜੀ ਗੱਡੀ ਆ ਨਾ, ਇਹ ਰਲ ਮਿਲ ਕੇ ਹੀ ਚੱਲਦੀ ਆ, ਤੇ ਬਾਹਲਾ ਅੱਗੇ ਪਿੱਛੇ ਐਕਸਲੇਟਰ ਨੱਪੇ ਨਾਲ ਕਦੇ ਇੱਕ ਵਾਰੀ ਗੱਡੀ ਪਲਟ ਜਾਂਦੀ ਹੈ, ਜਿਵੇਂ ਭਗਵੰਤ ਮਾਨ ਦੀ ਪਲਟ ਗਈ ਸੀ। ਅਸੀਂ ਸਰਪੰਚ ਬਣਾ ਦਿਆਂਗੇ, ਦੌੜਾ ਵੀ ਲਵਾਵਾਂਗੇ ਇੱਥੇ। ਮੈਂ ਕਹਿੰਦਾ ਕਿ ਭੁਲੇਖੇ ਕੱਢ ਦਿਓ, ਸਰਪੰਚੀਆਂ ਦਾ ਫੈਸਲਾ ਲੋਕਤੰਤਰ 'ਚ ਲੋਕ ਕਰਦੇ ਆ, ਏਸੀ 'ਚ ਕਮਰੇ 'ਚ ਬਹਿ ਕੇ ਧਾਲੀਵਾਲ ਸਾਹਿਬ ਇਹ ਫੈਸਲੇ ਨਹੀਂ ਹੋਣੇ। ਔਰ ਮੈਂ ਹਾਂ ਇਹ ਜ਼ਰੂਰ ਹੈ, ਜੇ ਕਿਤੇ ਮਜੀਠੇ ਪੰਗਾ ਲੈ ਲਿਆ ਤੇ ਟਮਾਟਰ ਨੂੰ ਟਮਾਟਰ ਕਹਿਣ ਸਿਖਾ ਦਿਆਂਗੇ, ਇਹ ਜਿਹੇ ਹਾਲਾਤ ਬਣਾ ਦਿਆਂਗੇ, ਕੱਢ ਦਿਆਂਗੇ ਭੁਲੇਖੇ। ਮੇਰੇ ਵੀਰੋ, ਮੈਂ ਅਗਲੀ ਗੱਲ ਕਰਾਂ, ਵੈਸੇ ਮੈਨੂੰ ਤਾਂ ਨਹੀਂ ਸਮਝ ਆਉਂਦੀ ਮੇਰੀ ਵਾਰੀ ਕਿਵੇਂ ਆਉਣੀ ਆ। ਭੈਣ ਜੀ, ਪਹਿਲਾਂ ਮੈਂ ਤੁਹਾਡੇ ਪਰਿਵਾਰ ਨਾਲ ਲੜੀ ਗਿਆ ਐਮਐਲਏ ਬਣਨ ਖਾਤਰ, ਹੁਣ ਆ ਮੇਰੀ ਧਰਮ ਪਤਨੀ ਮੇਰੀ ਕੁਰਸੀ ਖੋਹ ਕੇ ਬਹਿ ਗਈ ਆ। ਹੁਣ ਪਤਾ ਨਹੀਂ ਹੁਣ ਇਹਦੇ ਨਾਲ ਕਿੰਨਾ ਚਿਰ, ਮੇਰੀ ਵਾਰੀ ਤਾਂ ਆਉਣੀ ਨਹੀਂ ਲੱਗਦਾ, ਇਹ ਪੱਕੇ ਕਬਜ਼ੇ ਹੋ ਗਏ ਆ। ਮਗਰ ਚਲੋ ਸਾਡੇ ਵਰਗੇ ਸਿੰਘਾਂ ਦਾ ਕੰਮ ਹੈ, ਕੰਮ ਜੂਝਣਾ, ਲੜਾਈ ਲੜਨੀ, ਫੈਸਲਾ ਗੁਰੂ ਦੀ ਸੰਗਤ ਨੇ ਕਰਨਾ। ਇਹ ਜਿਹਨੂੰ ਬਣਾ ਦੇਣ ਅਸੀਂ ਤਾਂ ਉਹਦਾ ਸਤਿਕਾਰ ਕਰਦੇ ਹਾਂ। ਲੋਕਤੰਤਰ ਇਹ ਆ, ਮੈਨੂੰ ਪਤਾ ਇਹ ਮੈਂ ਇਹਦੇ ਨਾਲ ਤਾਂ ਅੰਦਰ ਖਾਤੇ ਤਾਂ ਲੜਾਈ ਲੜ ਸਕਦਾ, ਸਟੇਜ ਤੇ ਤਾਂ ਇਹੀ ਮੌਕਾ ਮਿਲਦਾ, ਇੱਥੇ ਕਹਿਣ ਜੋਗੀ ਕੁਛ ਨਹੀਂ ਮੈਨੂੰ। ਇਸੇ ਬਹਾਨੇ ਮੈਂ ਵੀ ਜਦੋਂ ਮੌਕਾ ਮਿਲਦਾ ਨਾਲ ਹੀ ਕਿੱਲੀ ਨੱਪ ਦਿੰਦਾ, ਕਿਉਂਕਿ ਅੰਦਰ ਜਾ ਕੇ ਤਾਂ ਫਿਰ ਮਾਫੀ ਮੰਗਾਂਗੇ ਕਿ ਕੋਈ ਨਾ ਗਲਤੀ ਹੋ ਗਈ, ਵੱਧ ਘੱਟ ਬੋਲਿਆ ਗਿਆ, ਤੂੰ ਨਾ ਬਾਹਲਾ ਦਿਲ ਨੂੰ ਲਾਈਂ, ਗੁੱਸਾ ਨਾ ਕਰ ਜੀ। ਇਹ ਜ਼ਮਾਨਾ ਹੀ ਇਹੋ ਜਿਹਾ ਜੀ। ਇੱਕ ਜ਼ਮਾਨਾ ਹੁੰਦਾ ਸੀ ਜਦੋਂ ਪਤੀ ਪਰਮੇਸ਼ਰ ਹੁੰਦਾ ਸੀ, ਹੁਣ ਤਾਂ ਜਿਹੜਾ ਸੱਤ ਬਚਨ ਕਰਕੇ ਰਵੇ ਜ਼ਮਾਨਾ ਉਹਦਾ ਹੀ ਹੈ। ਇਸ ਲਈ ਬੜੇ ਧਿਆਨ ਨਾਲ ਚੱਲਣਾ ਪੈਂਦਾ, ਹਰ ਗੱਲ ਦਾ ਧਿਆਨ ਰੱਖਣਾ ਪੈਂਦਾ। ਚਲੋ ਮੈਂ ਇਹ ਗੱਲ ਛੱਡਾਂ। ਆ ਵੇਖੋ ਪੱਤਰਕਾਰ ਕਿੰਨੇ ਖੁਸ਼ ਹੋਣਦੇ, ਹਾਲ ਭਾਵੇਂ ਇਹਨਾਂ ਦਾ ਮੇਰੇ ਵਰਗਾ ਹੀ ਹੋਵੇ, ਆ ਦਲਜਿੰਦਰ ਆ ਦਲਜਿੰਦਰ ਦਾ ਤੇ ਉਹਦੇ ਨਾਲ ਦੇ ਸਾਥੀ ਦਾ ਹਾਲ ਤੁਹਾਡਾ ਮੇਰੇ ਤੋਂ ਵੀ ਭਾਵੇਂ ਭੈੜਾ ਹੋਵੇ, ਮਾਰ ਮਾਰ ਤਾੜੀਆਂ ਇਸ ਤਰ੍ਹਾਂ ਤੁਸੀਂ ਸਵਾਦ ਲੈਣ ਤੇ ਹੀ ਰਹੇ ਹੋ ਸਾਰਾ ਦਿਨ। ਮਗਰ ਜਿੱਦਣ ਪਤਾ ਤਾਂ ਸਭ ਨੂੰ ਹੀ ਹੈ ਕਿਹਦਾ ਕਿਹਦਾ ਕੀ ਹਾਲ ਹੈ। ਚਲੋ ਰੱਬ ਸੁੱਖ ਹੀ ਬਖਸ਼ੇ। ਇਹ ਜਿਹੜੀ ਗੱਡੀ ਆ ਨਾ, ਇਹ ਰਲ ਮਿਲ ਕੇ ਹੀ ਚੱਲਦੀ ਆ, ਤੇ ਬਾਹਲਾ ਅੱਗੇ ਪਿੱਛੇ ਐਕਸਲੇਟਰ ਨੱਪੇ ਨਾਲ ਕਦੇ ਇੱਕ ਵਾਰੀ ਗੱਡੀ ਪਲਟ ਜਾਂਦੀ ਹੈ, ਜਿਵੇਂ ਭਗਵੰਤ ਮਾਨ ਦੀ ਪਲਟ ਗਈ ਸੀ।
Subscribe to One India channel and never miss an update.